ਨਗਰ ਨਿਗਮ ਤੇ ਪੁਲਿਸ, ਟ੍ਰੈਫਿਕ ਪੁਲਿਸ ਵੱਲੋਂ ਤਹਿਬਜ਼ਾਰੀ ਦਾ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਦੁਕਾਨਦਾਰਾਂ ਨੇ ਸੜਕਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਨੇ ਦੁਕਾਨ ਤੋਂ ਬਾਹਰ ਜਿਹੜਾ ਸਮਾਨ ਰੱਖਿਆ ਗਿਆ ਸੀ, ਉਹ ਸਮਾਨ ਚੱਕਿਆ ਜਾ ਰਿਹਾ। ਤਸਵੀਰਾਂ ਇੱਕ ਵਾਰੀ ਦਿਖਾ ਦਿੰਦੇ ਤੁਹਾਨੂੰ। ਤੁਸੀਂ ਵੱਡੇ ਵੱਡੇ ਕਾਊਂਟਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਜਿਹੜੇ ਦੁਕਾਨਾਂ ਤੋਂ ਬਾਹਰ ਰੱਖੇ ਹੋਏ ਸੀਗੇ, ਉਹ ਕਾਊਂਟਰ ਜਿਹੜੇ ਹੈਗੇ ਆ, ਉਹ ਵੀ ਚੱਕੇ ਗਏ ਆ। ਹੋਰ ਸਮਾਨ ਵੀ ਜਿਹੜਾ ਹੈਗਾ, ਉਹ ਜ਼ਬਤ ਕੀਤਾ ਗਿਆ ਕਾਰਪੋਰੇਸ਼ਨ ਵੱਲੋਂ। ਤੇ ਨਾਲ ਦੀ ਨਾਲ ਪੁਲਿਸ, ਜਿਹੜੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਹੈਗੇ, ਉਹ ਵੀ ਇੱਥੇ ਨਾਲ ਮੌਜੂਦ ਨੇ। ਲਗਾਤਾਰ ਤਹਿਬਜ਼ਾਰੀ ਦਾ ਕੰਮ ਕੀਤਾ ਜਾ ਰਿਹਾ ਔਰ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਜਿਹੜੇ ਦੁਕਾਨਾਂ ਤੋਂ ਬਾਹਰ ਸਮਾਨ ਰੱਖੇ ਹੋਏ ਸੀਗੇ, ਉਹਨਾਂ ਨੂੰ ਕਬਜ਼ੇ ਵਿੱਚ ਲਿੱਤਾ ਜਾ ਰਿਹਾ ਹੈਗਾ। ਔਰ ਇਹ ਵੀ ਦੱਸ ਦਈਏ ਕਿ ਹਾਲਾਂਕਿ ਰੈਣਕ ਬਾਜ਼ਾਰ ਦੇ ਵਿੱਚ ਜਾਂ ਕਹਿ ਲਈਏ ਸਿਵਲ ਹਸਪਤਾਲ ਵਾਲੀ ਸਾਈਡ ਤੇ ਇਹ ਜਿਹੜੀ ਕਾਰਗੁਜ਼ਾਰੀ ਹੈਗੀ ਹੈ, ਪੁਲਿਸ ਵੱਲੋਂ ਤੇ ਕਾਰਪੋਰੇਸ਼ਨ ਵੱਲੋਂ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ, ਪਰ ਅੱਜ ਕਿਸ਼ਨਪੁਰਾ ਤੋਂ ਲੈ ਕੇ ਲੰਮਾ ਪਿੰਡ ਚੌਂਕ ਤੱਕ ਇਹ ਕਾਰਵਾਈ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਦੇ ਅਧਿਕਾਰੀ ਮੌਜੂਦ ਹੈਗੇ ਨੇ, ਕਾਰਪੋਰੇਸ਼ਨ ਦੇ ਅਧਿਕਾਰੀ ਮੌਜੂਦ ਹੈਗੇ ਨੇ ਔਰ ਲਗਾਤਾਰ ਜਿੱਦਾਂ ਪੁਲਿਸ ਕਮਿਸ਼ਨਰ, ਲਗਾਤਾਰ ਪੁਲਿਸ ਕਮਿਸ਼ਨਰ Swapan Sharma ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕਾਂ ਨੇ ਸੜਕਾਂ ਦੇ ਉੱਤੇ ਕਬਜ਼ੇ ਕੀਤੇ ਹੋਏ ਆ, ਉਹ ਕਬਜ਼ੇ ਨਹੀਂ ਹੋਣ ਦਿੱਤੇ ਜਾਣਗੇ, ਤਾਂ ਕਿ ਜਿਹੜਾ ਟ੍ਰੈਫਿਕ ਸੜਕਾਂ ਉੱਤੇ ਚੱਲਦਾ, ਉਹ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਇਸੇ ਕਰਕੇ ਇਹ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਗਈ ਹੈ। ਔਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਕਬਜ਼ੇ ਕੀਤੇ ਹੋਏ ਆ ਸੜਕਾਂ ਦੇ ਉੱਤੇ, ਉਹ ਕਬਜ਼ਿਆਂ ਨੂੰ ਹਟਾਉਣ ਲਈ ਜਿਹੜਾ ਸਮਾਨ ਹੈਗਾ, ਉਹ ਜ਼ਬਤ ਕੀਤਾ ਜਾ ਰਿਹਾ ਔਰ ਲਗਾਤਾਰ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਇਸ ਵਾਸਤੇ ਕਿ ਸੜਕਾਂ ਦੇ ਉੱਤੇ ਜਿਹੜਾ ਸਮਾਨ ਹੈਗਾ, ਉਸ ਨੂੰ ਸੜਕਾਂ ਦੇ ਉੱਤੇ ਨਾ ਰੱਖ ਕੇ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ, ਤਾਂ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇੱਕ ਇੱਥੇ ਖੱਡਾ ਕੀਤਾ ਜਾ ਰਿਹਾ ਹੈਗਾ ਪਾਣੀ ਦੀ ਪ੍ਰੋਬਲਮ ਕਰਕੇ ਔਰ ਅਧਿਕਾਰੀ ਪਰਮਿਸ਼ਨ ਦੇਖ ਰਹੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ।
ਇਹ ਤਾਂ ਤੁਸੀਂ ਰਸੀਦ ਕਟਾਈ ਹੋਈ ਹੋ ਨਾ ਪਲੰਬਰ ਦੀ।
ਪਲੰਬਰ ਹੈ ਜੀ ਨਾ, ਪਾਣੀ।
ਨਹੀਂ, ਇਹ ਕੋਈ ਪਰਮਿਸ਼ਨ ਥੋੜੀ ਹੈ ਭਾਜੀ।
ਨਹੀਂ, ਆਪਾਂ ਨੇ ਪਾਣੀ ਦਾ ਕੰਮ ਕਰਨਾ ਹੈ।
ਨਹੀਂ, ਨਹੀਂ, ਪਰ ਤੁਸੀਂ ਸਾਡੇ ਕੋਲੋਂ ਤਾਂ ਪਰਮਿਸ਼ਨ ਲਓ ਨਾ, ਵਾਟਰ ਸਪਲਾਈ ਵੀ ਮੇਰੇ ਕੋਲ, ਇਹਦੇ ਕੋਲ ਪਰਮਿਸ਼ਨ ਹੀ ਨਹੀਂ ਲਈ ਹੋਈ।
ਕਰਨਾ ਜੀ, ਮੈਂ ਵੀ ਉੱਥੇ।
ਨਹੀਂ, ਨਹੀਂ, ਇਹ ਕੰਮ ਨਾ ਕਰੋ, ਇਹਨੂੰ ਬੰਦ ਕਰੋ।
ਚਲੋ ਕੋਈ ਤੁਸੀਂ।
ਏਦਾਂ ਰੋਡ ਤੇ ਨਹੀਂ ਕੰਮ ਕਰ ਸਕਦੇ ਨਹੀਂ, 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 ਪਲੀਜ਼ ਇਹ ਨਾ ਕੰਮ ਕਰੋ, ਇਹ ਬਹੁਤ ਗਲਤ ਹੈ।
ਮੈਂ ਸਾਹਿਬ ਜੀ ਤੁਹਾਨੂੰ ਸਮਝਦਾ ਤੁਹਾਡੀ ਗੱਲ, ਬਿਲਕੁਲ ਮੰਨਦਾ। ਮੈਂ ਤੇਰੀ ਗੱਲ ਨਹੀਂ ਮੰਨਦਾ। ਆਇਆ ਬਾਹਰ।
ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਇਹ ਜਿਹੜਾ ਖੱਡਾ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹਦੇ ਬਾਰੇ ਇਦਾਂ ਨੇ, ਸਾਨੂੰ ਤਾਂ ਕੋਈ ਨੌਲੇਜ ਹੀ ਨਹੀਂ, ਨਾ ਹੀ ਸਾਡੇ ਕੋਲ ਉਹਨਾਂ ਨੇ ਪਰਮਿਸ਼ਨ ਲਈ। ਹੁਣ ਪਰਮਿਸ਼ਨ ਲਓਗੇ ਲੀਗਲੀ ਕਰਾਉਣ, ਉਹ ਜਾਇਜ਼ ਹੈ।
ਇਹ ਇਲੀਗਲ ਹੋ
ਇਹ ਬਿਲਕੁਲ ਇਲੀਗਲ ਸੀਗਾ, ਤਾਂ ਹੀ ਰੋਕ ਦਿੱਤਾ ਗਿਆ, ਬੰਦ ਕਰਾ ਦਿੱਤਾ ਗਿਆ। ਇਹਨੂੰ ਪੁੱਟ ਬੰਦ ਕਰ ਦਿਓ।
ਤਾਂ ਬਿਲਕੁਲ ਜਿਹੜਾ ਇਹ ਕਾਰਪੋਰੇਸ਼ਨ ਦੇ ਹਦੂਦ ਦੇ ਅੰਦਰ ਜਿਹੜਾ ਗੱਡਾ ਕੀਤਾ ਜਾ ਰਿਹਾ ਸੀ ਪਾਣੀ ਦੀ ਪ੍ਰੋਬਲਮ ਨੂੰ ਲੈ ਕੇ, ਉਹਦੀ ਪਰਮਿਸ਼ਨ ਨਹੀਂ ਸੀਗੀ ਔਰ ਇਸ ਜਿਹੜੀ ਕਾਰਵਾਈ ਹੈਗੀ ਇਹਨੂੰ ਬੰਦ ਕਰਵਾਇਆ ਜਾ ਰਿਹਾ ਔਰ ਜਿਹੜਾ ਖੱਡਾ ਕੀਤਾ ਸੀ ਉਹਨੂੰ ਵੀ ਭਰਨ ਦੇ ਆਦੇਸ਼ ਜਿਹੜੇ ਹੈਗੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਦੇ ਦਿੱਤੇ ਗਏ ਆ। ਇਹ ਹੁਣ ਖੱਡੇ ਨੂੰ ਭਰਿਆ ਜਾ ਰਿਹਾ ਔਰ ਜਿਹੜੇ ਉਹਨਾਂ ਦੇ ਔਜ਼ਾਰ ਸੀਗੇ ਮਿਸਤਰੀਆਂ ਦੇ, ਉਹ ਵੀ ਕਬਜ਼ੇ ਵਿੱਚ ਲੈ ਲਏ ਗਏ। ਮੈਂ ਹਥਿਆਰ ਵੀ ਇੱਕ ਵਾਰੀ ਦਿਖਾਉਣਾ ਚਾਹਾਂਗਾ ਕਿ ਜਿਹੜੇ ਉਹਨਾਂ ਦੇ ਔਜ਼ਾਰ ਹੈਗੇ ਨੇ ਉਹ ਕਬਜ਼ੇ ਵਿੱਚ ਲੈ ਲਏ ਗਏ ਆ। ਲਗਾਤਾਰ ਕਾਰਪੋਰੇਸ਼ਨ ਵੱਲੋਂ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਤੇ ਲਗਾਤਾਰ ਇਹ ਤਸਵੀਰਾਂ ਤੁਸੀਂ DainikSavera TV ਦੇ ਉੱਤੇ ਦੇਖ ਰਹੇ ਹੋ, ਜਿੱਥੇ ਕਿ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ, ਉਹ ਕਬਜ਼ਿਆਂ ਨੂੰ ਹਟਾਉਣ ਵਾਸਤੇ ਲਗਾਤਾਰ ਲਗਾਤਾਰ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਕਾਰਪੋਰੇਸ਼ਨ ਅਧਿਕਾਰੀ ਤੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੋਈ ਵੀ ਸਮਾਨ ਜਿਹੜਾ ਦੁਕਾਨ ਤੋਂ ਬਾਹਰ ਨਜ਼ਰ ਆ ਰਿਹਾ, ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ। ਤਾਂ ਲਗਾਤਾਰ ਪੁਲਿਸ, ਟ੍ਰੈਫਿਕ ਪੁਲਿਸ ਤੇ ਕਾਰਪੋਰੇਸ਼ਨ ਵੱਲੋਂ ਲੰਮਾ ਪਿੰਡ ਚੌਂਕ ਤੋਂ ਕਿਸ਼ਨਪੁਰੇ ਚੌਂਕ ਤੱਕ ਇਹ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾ ਰਹੀ ਹੈ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਏਸੀਪੀ ਮੁਕੇਸ਼ ਸੈਣੀ ਤੇ ਨਾਲ ਦੀ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਹੈਗੇ ਕਾਰਵਾਈ ਨੂੰ ਅਮਲ 'ਚ ਲਿਆਉਣ ਲਈ ਲਗਾਤਾਰ ਇਹ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੰਤੋਖਪੁਰੇ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿੱਥੇ ਕਿ ਹੁਣ ਜਿਹੜੀਆਂ ਸੜਕ ਦੀਆਂ ਸਾਈਡਾਂ ਦੇ ਉੱਤੇ ਜਿਹੜੀਆਂ ਅੱਡੇ ਬਣਾ ਕੇ ਕੋਈ ਨਾ ਕੋਈ ਸਮਾਨ ਵੇਚਣ ਨੂੰ ਅੱਡੇ ਲਗਾਏ ਗਏ ਨੇ, ਉਹਨਾਂ ਨੂੰ ਵੀ ਕਾਰਵਾਈ ਕਰਦਿਆਂ ਹੋਇਆਂ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੜਕਾਂ ਦੇ ਬਾਹਰ ਆਪਣੀਆਂ ਦੁਕਾਨਾਂ ਦੇ ਬਾਹਰ ਬੋਰਡ ਲਗਾਏ ਗਏ ਹੋਏ, ਉਹਨਾਂ ਨੂੰ ਵੀ ਕਿਸ ਤਰੀਕੇ ਦੇ ਨਾਲ ਕਰੇਨਾਂ ਦੇ ਨਾਲ ਪੱਟਿਆ ਜਾ ਰਿਹਾ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਆਉਣ ਜਾਣ 'ਚ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਸ ਤੋਂ ਸੁਚਾਰੂ ਢੰਗ ਨਾਲ ਚਲਾਉਣ ਲਈ ਜਿਹੜੇ ਬੋਰਡ ਵੀ ਹੈਗੇ ਉਹ ਵੀ ਪੱਟ ਦਿੱਤੇ ਗਏ ਨੇ। ਤਾਂ ਕੋਸ਼ਿਸ਼ ਕਰਾਂਗੇ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ। ਤਾਂ ਬਿਲਕੁਲ ਲਗਾਤਾਰ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜਾ ਸਮਾਨ ਬਾਹਰ ਪਿਆ ਦੁਕਾਨਾਂ ਦੇ, ਉਹਨਾਂ ਨੂੰ ਕਬਜ਼ੇ 'ਚ ਲਿਆ ਜਾ ਰਿਹਾ। ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ।
ਮੰਗਾ ਕਰੇਨ ਯਾਰ, ਆਹ ਤਾਂ ਚੁਕਾਇਆ।
ਸਰ, ਰਿਕਵੈਸਟ ਆ।
ਨਹੀਂ, ਨਹੀਂ, ਨਹੀਂ।
ਉਹਨੂੰ ਚੱਕ ਦਿੰਦੇ, ਹੁਣੇ ਚੱਕ।
ਤੁਸੀਂ ਆਹ ਬਾਅਦ ਚ ਚੱਕ ਲਿਓ, ਇਹੀ ਚੱਕ ਦਿੰਦੇ।
ਸਰ, ਇਹਨੂੰ ਵੀ ਹੁਣੇ ਚੱਕ ਦਿੰਦੇ।
ਚੱਕੋ ਫਿਰ, ਸਾਡੇ ਸਾਹਮਣੇ ਹੀ ਚੱਕ ਲਓ, ਚੱਕੋ ਇਹਨੂੰ। ਅਸੀਂ ਤਾਂ ਆਪ ਨਹੀਂ।
ਸਰ, ਅੱਜ ਸਵੇਰ ਤੋਂ ਹੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ, ਜਿਹੜੇ ਇੱਥੇ ਕਬਜ਼ੇ, ਨਜਾਇਜ਼ ਕਬਜ਼ੇ ਜਿਹੜੇ ਕੀਤੇ ਗਏ।
ਹਾਂਜੀ, ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦਾ ਹੁਕਮ ਹੈ ਕਿ ਸ਼ਹਿਰ ਨੂੰ ਆਪਾਂ ਸੁੰਦਰ ਵੀ ਬਣਾਈਏ ਤੇ ਇਹ ਕਬਜ਼ਾ ਮੁਕਤ ਵੀ ਬਣਾਈਏ, ਤਾਂ ਕਿ ਕਿਸੇ ਵੀ ਪਰਸਨ ਨੂੰ ਆਉਣ ਜਾਣ ਦੀ ਪ੍ਰੋਬਲਮ ਨਾ ਹੋਵੇ। ਦੂਸਰਾ ਕਿ ਕਿਉਂਕਿ ਛੋਟੇ ਬੱਚੇ ਕਈ ਵਾਰੀ ਬਾਈਕ ਚਲਾਉਂਦੇ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਹੁੰਦਾ, ਵੱਡੇ ਵੀ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਹੁੰਦਾ, ਕਿ ਉਹ ਚੀਜ਼ਾਂ ਨੂੰ ਖਤਮ ਕਰੀਏ, ਸ਼ਹਿਰ ਨੂੰ ਇੱਕ ਬਿਊਟੀਫੁਲ ਸ਼ਹਿਰ ਬਣਾਈਏ।
ਕਹਿੰਦੇ ਨੇ ਦੇਰ ਆਏ ਦਰੁਸਤ ਆਏ। ਪਹਿਲਾਂ ਤੁਸੀਂ ਸ਼ਹਿਰ ਦੇ ਅੰਦਰੂਨੀ ਹਿੱਸਿਆਂ 'ਚ ਕਬਜ਼ੇ ਜਿਹੜੇ ਹਟਾਏ ਸੀਗੇ, ਪਰ ਕਾਫੀ ਦੇਰ ਬਾਅਦ ਤੁਸੀਂ ਲੰਮੇ ਪਿੰਡ ਦਾ ਰੁਖ ਕੀਤਾ। ਇਹ ਇੱਥੇ ਰਾਤ ਵੇਲੇ ਜਾਂ ਸ਼ਾਮ ਵੇਲੇ ਕਹਿ ਲਈਏ ਕਾਫੀ ਲੋਕਾਂ ਨੂੰ ਦਿੱਕਤ ਆਉਂਦੀ ਲੰਘਣ ਵੇਲੇ, ਕਿਉਂਕਿ ਸਬਜ਼ੀ ਦੀਆਂ ਰੇਹੜੀਆਂ ਬਹੁਤ ਜ਼ਿਆਦਾ ਲੱਗਦੀਆਂ।
ਇਦਾਂ ਨਾ ਇਹ ਡਰਾਈਵ ਕੰਟੀਨਿਊਸ ਹੀ ਰਹਿਣੀ ਹੈ, ਕਿਉਂਕਿ ਸਾਡੀ ਸੀਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ ਸਾਡੇ ਮਾਨਯੋਗ ਕਮਿਸ਼ਨਰ ਜੈਨ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਉਹ ਕਹਿੰਦੇ ਇਹ ਡਰਾਈਵ ਹੁਣ ਕੰਟੀਨਿਊਸ ਰੱਖਣੀ ਹੈ, ਇਹਨੂੰ ਰੋਕਣਾ ਨਹੀਂ ਹੈ। ਇਹ ਰੁਕਣੀ ਵੀ ਨਹੀਂ ਹੈਗੀ, ਇਹ ਕੰਟੀਨਿਊਸ ਹੀ ਰਹਿਣੀ ਹੈ।
ਤੇ ਜਿਹੜੀ ਇਹ ਮੁਹਿੰਮ ਚਲਾ ਰਹੇ ਤੁਸੀਂ ਕਬਜ਼ੇ ਹਟਾਉਣ ਦੀ, ਇਸ ਨੂੰ ਲਗਾਤਾਰ ਰੱਖਣਾ ਜਾਂ ਇੱਕ?
ਬਿਲਕੁਲ ਬਿਲਕੁਲ ਲਗਾਤਾਰ ਰੱਖਣਾ। ਇਹੀ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਸੀਪੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਜੈਨ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਉਹਨਾਂ ਦਾ ਹੁਕਮ ਹੀ ਇਹ ਹੈ ਵੀ ਇਹ ਜਿਹੜੀ ਡਰਾਈਵ ਹੈ ਇਹਨੂੰ ਕੰਟੀਨਿਊਸ ਰੱਖਿਆ ਜਾਵੇ।
ਤੇ ਜਿੱਦਾਂ ਸ਼ਾਮ ਨੂੰ ਸਬਜ਼ੀਆਂ ਦੀਆਂ ਰੇਹੜੀਆਂ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਉਹਨਾਂ ਦੇ ਵੀ ਕਾਰਵਾਈ ਹੋਊਗੀ। ਜੀ। ਹਾਂਜੀ, ਬਿਲਕੁਲ ਬਿਲਕੁਲ।
ਦੁਬਾਰਾ ਕਾਰਵਾਈ ਕਰਨਾ?
ਕਾਰਵਾਈ ਹੋਣੀ ਹੈ ਜੀ।
ਠੀਕ ਹੈ, ਧੰਨਵਾਦ। ਤਾਂ ਇਹ ਸਨ ਅਧਿਕਾਰੀ, ਕਾਰਪੋਰੇਸ਼ਨ ਦੇ ਅਧਿਕਾਰੀ, ਤੇ ਸਾਡੇ ਨਾਲ ਇਸ ਵੇਲੇ ਡਿਪਟੀ ਸਾਹਿਬ ਵੀ ਹੈਗੇ। ਡਿਪਟੀ ਸਾਹਿਬ, ਸੀਪੀ ਸਾਹਿਬ ਨੇ ਸ਼ਹਿਰ ਦਾ ਜਿਹੜਾ ਅੰਦਰੂਨੀ ਹਿੱਸਾ ਉਹ ਸਾਫ਼ ਕਰਵਾਇਆ ਪਹਿਲਾਂ, ਕਾਫੀ ਅੱਛਾ ਲੱਗਾ, ਲੋਕਾਂ ਦਾ ਰਿਸਪੌਂਸ ਵੀ ਬਹੁਤ ਵਧੀਆ ਆਇਆ। ਹੁਣ ਸ਼ਹਿਰ ਦਾ ਜਿਹੜਾ ਆਊਟਰ ਏਰੀਆ ਹੈਗਾ ਉਸ ਨੂੰ ਕਰਵਾ ਰਹੇ ਹੋ। ਕਿੰਨਾ ਚਿਰ ਇਸ ਮੁਹਿੰਮ ਨੂੰ ਚਾਲੂ ਰੱਖਣਾ ਹੈ?
ਇਹ ਲਗਾਤਾਰ ਹੀ ਚੱਲ ਰਹੀ ਹੈ ਜੀ, ਪਹਿਲਾਂ ਵੀ ਚੱਲ ਰਹੀ ਸੀਗੀ। ਹੁਣ ਆਪਾਂ ਦੁਬਾਰਾ ਵਿੱਚ ਥੋੜੇ ਦਿਨ ਕਹਿ ਲਓ ਕਿ ਦੀਵਾਲੀ ਕਰਕੇ ਜਾਂ ਤਿਉਹਾਰਾਂ ਕਰਕੇ ਥੋੜਾ ਬ੍ਰੇਕ ਆ ਗਈ ਸੀਗੀ, ਡਿਊਟੀ ਜ਼ਿਆਦਾ ਲੱਗਣ ਕਰਕੇ, ਤੇ ਹੁਣ ਅਸੀਂ ਦੁਬਾਰਾ ਇਹ ਮੁਹਿੰਮ ਸਟਾਰਟ ਕਰ ਦਿੱਤੀ ਹੈ, ਇਹ ਲਗਾਤਾਰ ਹੀ ਚੱਲੇਗੀ ਜੀ।
ਸਰ, ਇੱਕ ਸ਼ਾਮ ਦੇ ਸਮੇਂ ਤੇ ਸਬਜ਼ੀਆਂ ਦੀਆਂ ਰੇਹੜੀਆਂ ਬਹੁਤ ਲੱਗ ਜਾਂਦੀਆਂ, ਜਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਦਿੱਕਤ ਆਉਂਦੀ, ਤੇ ਸ਼ਾਮ ਦੇ ਵਾਸਤੇ ਕੁਝ ਰੱਖਿਆ?
ਅਸੀਂ ਇਹ ਡਰਾਈਵ ਆਪਣੀ ਹੈ ਸਵੇਰੇ ਵੀ ਕਰਾਂਗੇ, ਦੁਪਹਿਰੇ ਵੀ ਕਰਾਂਗੇ, ਸ਼ਾਮ ਨੂੰ ਵੀ ਕਰਾਂਗੇ। ਇਹ ਲਗਾਤਾਰ ਹੀ ਚੱਲੇਗੀ ਜੀ। ਹੁਣ ਪੂਰੇ ਸ਼ਹਿਰ 'ਚ ਹੀ ਚੱਲੇਗੀ। ਸ਼ਹਿਰ ਦੇ ਜਿਹੜੇ ਇਨਰ ਏਰੀਆਜ਼ ਆ ਉਹ ਵੀ, ਆਊਟਰ ਏਰੀਆਜ਼ ਉਹ ਵੀ ਹੈ। ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਵੀ ਕਿਸੇ ਨੇ ਇਨਕਰੋਚਮੈਂਟ ਕੀਤੀ ਹੋਈ ਹੈ ਸ਼ਹਿਰ ਦੇ ਵਿੱਚ ਕਿਸੇ ਵੀ ਏਰੀਆ ਵਿੱਚ, ਉਹ ਪਲੀਜ਼ ਆਪਣੇ ਆਪ ਹਟਾ ਲਓ, ਨਹੀਂ ਤੇ ਅਗਰ ਕਾਰਪੋਰੇਸ਼ਨ ਦੀ ਹੈਲਪ ਦੇ ਨਾਲ ਅਸੀਂ ਪੁਲਿਸ ਨੇ ਅਗਰ ਹਟਾਈ ਤਾਂ ਉਹਨਾਂ ਦਾ ਕਾਫੀ ਨੁਕਸਾਨ ਵੀ ਹੋ ਸਕਦਾ, ਮਾਲੀ ਨੁਕਸਾਨ ਵੀ ਹੋ ਸਕਦਾ। ਸੋ ਆਪ ਹੀ ਹਟਾ ਲੈਣ ਆਪਣਾ ਜੋ ਵੀ ਕੋਈ ਸਮਾਨ ਫਾਲਤੂ ਉਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਆ ਉਹ, ਤਾਂ ਕਿ ਉਹਨਾਂ ਦਾ ਨੁਕਸਾਨ ਘੱਟ ਹੋਏ।
ਤੇ ਇਹਦੇ ਬਾਰੇ ਨੋਟਿਸ ਜਾਰੀ ਕੀਤਾ ਹੈਗਾ ਲੋਕਾਂ ਨੂੰ ਜਿਹੜੇ ਦੁਕਾਨਦਾਰ ਹੈਗੇ ਆ, ਜਾਂ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਹੈ?
ਨੋਟਿਸ ਅਸੀਂ ਪਹਿਲਾਂ ਹੀ ਜਾਰੀ ਕੀਤੇ ਹੋਏ ਆ ਜੀ, ਹੁਣ ਵੀ ਕਰ ਰਹੇ ਹਾਂ ਲਗਾਤਾਰ, ਵਾਰਨਿੰਗ ਵੀ ਦੇ ਰਹੇ ਹਾਂ, ਪਲੱਸ ਐਕਸ਼ਨ ਵੀ ਕਰ ਰਹੇ ਹਾਂ।
ਠੀਕ ਹੈ, ਧੰਨਵਾਦ ਸੋ ਇਹ ਸਨ ਡਿਪਟੀ ਜਿਹੜੇ ਏਸੀਪੀ ਹੈਗੇ ਨੇ ਨਾਰਥ ਹਲਕੇ ਦੇ, ਜਾਂ ਕਹਿ ਲਈਏ ਜਿਹੜੇ ਇਸ ਸਾਰੇ ਵਿਭਾਗ ਨੂੰ ਦੇਖਦੇ ਨੇ।
ਜੀ।
ਉਹਨਾਂ ਨੇ ਸਾਫ਼ ਕਹਿਤਾ ਵੀ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ, ਵਾਰਨਿੰਗ ਵੀ ਦਿੱਤੀ ਹੈ। ਜੇ ਇਸ ਤੋਂ ਬਾਅਦ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ, ਆਪਣੀ ਦੁਕਾਨਾਂ ਦੇ ਬਾਹਰ ਜਿਹੜੀ ਇਲੀਗਲ ਤੌਰ ਤੇ ਕਰੋਚਮੈਂਟ ਕਰਦਾ ਜਾਂ ਕਬਜ਼ੇ ਕਰਦਾ ਹੈ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।